ਮਿੱਤਰੋ, ਕਹਿੰਦੇ ਕਿਸਾਨ ਜਗਾੜੀ ਹੁੰਦੇ ਆ, ਜੱਟ ਜਗਾੜੀ ਹੁੰਦੇ ਆ। ਜਗਾੜ ਲਾਇਆ ਜੀ, ਉਧਰੋਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤਾਂ ਇਧਰੋਂ ਕਿਸਾਨਾਂ ਵੱਲੋਂ ਜਗਾੜ ਲਾ ਕੇ ਪੱਖਾ ਲਾਇਆ ਗਿਆ, ਤਾਂ ਪੱਖੇ ਨਾਲ ਧੂਆਂ ਉਧਰ ਨੂੰ ਭੇਜਿਆ ਜਾ ਰਿਹਾ ਹੈ। ਇਹ ਪੰਜਾਬੀਆਂ ਦਾ ਜਗਾੜ ਹੈ ਜੀ, ਤੁਸੀਂ ਜਗਾੜ ਦੇਖ ਸਕਦੇ ਹੋ ਕਿ ਉਧਰ ਧੂਆਂ ਉਧਰਲੇ ਪਾਸੇ ਵਾਪਸ ਭੇਜਿਆ ਜਾ ਰਿਹਾ ਹੈ। ਇਹ ਸ਼ੰਭੂ ਬੈਰੀਅਰ ਦੀਆਂ, ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਤੁਸੀਂ। ਪੰਜਾਬੀ ਕਹਿੰਦੇ ਜਗਾੜੀ ਹੁੰਦੇ ਆ, ਹੁੰਦੇ ਆ ਜਗਾੜੀ ਪੰਜਾਬੀ, ਤਾਂ ਪੰਜਾਬੀ ਇਹ ਭੇਜ ਰਹੇ ਨੇ ਜੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼ੰਭੂ ਬੈਰੀਅਰ ਦੀਆਂ, ਜਿੱਥੇ ਕਿਸਾਨਾਂ ਵੱਲੋਂ ਇਹ ਜਗਾੜ ਲਾ ਕੇ, ਪੱਖੇ ਦੀ ਹਵਾ ਬਹੁਤ ਤੇਜ਼ ਹੈ ਜੀ, ਪੱਖੇ ਦੀ ਹਵਾ ਦੇ ਨਾਲ ਅਥਰੂ ਗੈਸ ਦਾ ਧੂੰਆਂ ਉਧਰ ਵਾਪਸ ਭੇਜਣ ਵਾਸਤੇ ਕਿਸਾਨਾਂ ਵੱਲੋਂ ਇਹ ਜੁਗਾੜ ਲਾਇਆ ਗਿਆ ਹੈ। ਤਾਂ ਹੁਣ ਇਹ ਟਰੈਕਟਰ ਅੱਗੇ ਲਿਜਾਇਆ ਜਾ ਰਿਹਾ ਕਿਸਾਨਾਂ ਵੱਲੋਂ, ਹਵਾ ਚਲਾਈ ਜਾ ਰਹੀ ਹੈ ਤਾਂ ਜੋ ਅਥਰੂ ਗੈਸ ਦਾ ਧੂੰਆਂ ਅੱਗੇ ਇੱਧਰ ਕਿਸਾਨਾਂ ਵਾਲੇ ਪਾਸੇ ਨਾ ਆ ਸਕੇ। ਇੱਧਰਲੇ ਪਾਸੇ ਕਿਸਾਨ ਨੇ ਜੀ, ਉਧਰਲੇ ਪਾਸੇ ਤੁਹਾਨੂੰ ਪੈਰਾਮਿਲਟਰੀ ਫੋਰਸ ਦੇ ਜਵਾਨ ਦਿਖਾ ਦਿੰਨੇ ਆ, ਉਹ ਵੀ ਤਿਆਰ ਬਰ ਤਿਆਰ ਬੈਠੇ ਹੋਏ ਨੇ। ਸਿਰਾਂ ਤੇ ਉਹਨਾਂ ਵੱਲੋਂ ਹੈਲਮਟ ਪਾ ਲਏ ਗਏ ਨੇ ਤਾਂ ਜੋ ਕੋਈ ਵੀ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਉਹ ਨਜ਼ਰ ਆ ਰਹੇ ਨੇ। ਇੱਧਰ ਕਿਸਾਨ ਆਗੂ ਸਾਹਿਬਾਨ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਭਾਈ ਅੱਗੇ ਨਾ ਵਧੋ, ਜਿਹੜਾ ਮਾਹੌਲ ਨਾ ਖਰਾਬ ਹੋ ਸਕੇ, ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਤਾਂ ਇੱਧਰ ਜਗਾੜ, ਜਿਹੜੇ ਜਗਾੜਾਂ ਦੀ ਆਪਾਂ ਗੱਲ ਕਰ ਲਈਏ, ਦੇਸੀ ਜਗਾੜ ਕਿਸਾਨਾਂ ਵੱਲੋਂ ਲਾਏ ਗਏ ਨੇ ਤਾਂ ਜੋ ਉਧਰਲੇ ਪਾਸੇ ਨੂੰ ਜਿਹੜਾ ਧੂੰਆਂ ਵਾਪਸ ਭੇਜਿਆ ਜਾ ਸਕੇ। ਜੇਕਰ ਇੱਧਰ ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ ਤਾਂ ਉਹਨਾਂ ਅਥਰੂ ਗੈਸ ਦੇ ਗੋਲਿਆਂ ਦਾ ਧੂੰਆਂ ਵਾਪਸ ਭੇਜਣ ਵਾਸਤੇ ਇਹਨਾਂ ਕਿਸਾਨਾਂ ਵੱਲੋਂ ਇਹ ਜੁਗਾੜ ਲਾਇਆ ਗਿਆ ਹੈ। ਪੱਖਾ, ਵੱਡਾ ਪੱਖਾ ਜਿਹੜਾ ਉਹ ਲਾਇਆ ਹੋਇਆ ਹੈ। ਤੇ ਇੱਧਰ ਕਿਸਾਨ ਵੀਰਾਂ ਵੱਲੋਂ ਹਿਊਮਨ ਚੇਨ ਬਣਾ ਲਈ ਗਈ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਅੱਗੇ ਨਾ ਵਧ ਸਕੇ। ਬਹੁਤ ਵਧੀਆ ਉਪਰਾਲਾ ਹੈ ਜੀ ਇਹਨਾਂ ਦਾ, ਕਿਸਾਨ ਵੀਰਾਂ ਦਾ, ਤਾਂ ਜੋ ਕਿਸਾਨਾਂ ਦੀ ਛਵੀ ਨਾ ਖਰਾਬ ਹੋ ਸਕੇ। ਕਿਸਾਨਾਂ ਦਾ ਜਿਹੜਾ
ਹੋ ਜਾ ਪਿੱਛੇ ਨੂੰ ਜੀ।
ਲੋਕਾਂ ਦੇ ਵਿੱਚ ਜਿਹੜਾ ਤਣਾਅਪੂਰਨ ਮਾਹੌਲ ਦੀਆਂ ਜਿਹੜੀਆਂ ਖਬਰਾਂ ਲੋਕਾਂ ਤੱਕ ਨਾ ਪਹੁੰਚਣ, ਕਿਉਂਕਿ ਆਪਾਂ ਨੈਸ਼ਨਲ ਮੀਡੀਆ ਦੀ ਗੱਲ ਕਰ ਲਈਏ, ਨੈਸ਼ਨਲ ਮੀਡੀਆ ਵੱਲੋਂ ਮਾਹੌਲ ਕਿਸੇ ਹੋਰ ਹੀ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ। ਤੇ ਇੱਧਰ ਹੁਣ ਕਿਸਾਨਾਂ ਵੱਲੋਂ ਹਿਊਮਨ ਚੇਨ ਬਣਾ ਲਈ ਗਈ ਹੈ।
ਮੌਕਾ ਦਵਾਂਗੇ। ਤੁਹਾਡੀ ਡਿਊਟੀ ਇੱਧਰ, ਤੁਹਾਡੇ ਝੰਡੇ ਚਾਹੀਦੇ ਲੱਗਣੇ, ਇੱਥੋਂ ਬੰਦੇ ਨਹੀਂ ਜਾਣੇ, ਆਪਣੀ ਡਿਊਟੀ ਉੱਧਰ ਹੈ। ਉਧਰ ਆ ਗਈ ਆ।
ਆਪਣਾ ਝੰਡਾ ਅੱਗੇ ਨਹੀਂ ਜਾਣਾ ਚਾਹੀਦਾ ਕੋਈ। ਤੁਹਾਡੀ ਵੀ ਡਿਊਟੀ ਸੀ, ਆਪਣੇ ਝੰਡੇ ਤੇ ਰੈਡੀ ਕਰੋ, ਆਪੋ ਆਪਣੀਆਂ ਯੂਨੀਅਨਾਂ ਕਾਇਮ ਕਰਕੇ
ਆਪਣੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਝੰਡੇ ਵਾਲੇ ਅੱਗੇ ਆ ਜਾਓ ਬਾਈ।
ਮੇ- ਮੇਰੀ ਬੇਨਤੀ ਆ ਸਾਡੀ ਕੋਈ ਨਹੀਂ, ਸਾਡੀਆਂ ਵੀ ਡਿਊਟੀਆਂ ਲੱਗੀਆਂ। ਨਹੀਂ ਨਹੀਂ, ਆਪਾਂ ਜਿੰਨਾ ਚਿਰ ਆਪਣੇ
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਝੰਡੇ ਵਾਲੇ ਅੱਗੇ ਵਾਲੇ ਪਾਸੇ ਆ ਜਾਓ।
ਉਹਨਾਂ ਚਿਰ ਆਪਾਂ ਕੋਈ ਵੀ ਵਾਧਾ ਨਹੀਂ ਕਰਨਾ।
ਹੋ ਗਏ ਜੀ ਉਹ ਨੌਜਵਾਨ, ਉਹਨਾਂ ਨੂੰ ਵਾਪਸ ਜ਼ਰੂਰ ਬੁਲਾ, ਬਾਪੂ ਜੀ ਉਹਨਾਂ ਨੂੰ ਵਾਪਸ ਜ਼ਰੂਰ ਬੁਲਾਇਆ ਜਾਏ ਬੁਲਾਇਆ ਜਾਵੇ, ਉਹ ਜਿਹੜੇ ਗਏ ਹੋਏ ਨੇ ਜੀ।
ਉਹਨਾਂ ਨੂੰ ਵਾਪਸ ਬੁਲਾਵਾਂਗੇ ਜੀ।
ਜੀ।
ਬੁਲਾ ਕੇ ਜਿੰਨਾ ਚਿਰ ਸਾਡੇ ਕਿਸਾਨ ਆਗੂ ਜਿਹੜੇ ਆ ਕੋਈ ਫੈਸਲਾ ਨਹੀਂਗਾ ਕਿ ਸਿਰੇ ਚੜ੍ਹਦਾ, ਜੇ ਤੇ ਫੈਸਲਾ ਸਿਰੇ ਚੜ੍ਹ ਗਿਆ ਤੇ ਅਸੀਂ ਵਾਪਸ ਮੁੜ ਜਾਂਗੇ, ਜੇ ਨਹੀਂ ਫੈਸਲਾ ਸਿਰੇ ਚੜ੍ਹਦਾ ਤੇ ਅਸੀਂ ਅੱਗੇ ਜਾਵਾਂਗੇ। ਪਰ ਜੋ ਵੀ ਕਿਸਾਨ ਆਗੂ ਜਿਸ ਤਰ੍ਹਾਂ ਵੀ ਸਾਨੂੰ ਆਖਣਗੇ ਉਸੇ ਤਰ੍ਹਾਂ ਹੀ ਅਸੀਂ ਜਿਹੜਾ ਫੈਸਲਾ ਵਾ ਉਹ ਲਵਾਂਗੇ। ਅਸੀਂ ਪਿੱਛੇ ਨਹੀਂ ਮੁੜਾਂਗੇ ਜਿੰਨਾ ਚਿਰ ਸਾਨੂੰ ਜਿਹੜੇ ਸਾਡੇ ਹੱਕ ਆ, ਕਿਸਾਨੀ ਦੇ ਮੁੱਦੇ ਆ, ਉਹ ਸਾਡੇ ਹੱਲ ਨਹੀਂ ਹੁੰਦੇ।
ਬਿਲਕੁਲ ਜੀ ਬਿਲਕੁਲ। ਇਹ ਬਜ਼ੁਰਗਾਂ ਦੇ ਤੁਸੀਂ ਵਿਚਾਰ ਸੁਣੇ, ਕਹਿੰਦੇ ਵੀ ਆਗੂ ਸਾਹਿਬਾਨਾਂ ਦੀ ਜਦੋਂ ਕਾਲ ਆਏਗੀ ਅਸੀਂ ਫੇਰ ਹੀ ਅੱਗੇ ਵਧਾਂਗੇ। ਇੱਧਰ ਦੂਸਰੇ ਪਾਸੇ ਤੁਹਾਨੂੰ ਕਿਸਾਨ ਦਿਖਾ ਦਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ, ਕਿਸਾਨ ਵੀਰ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਕੀ ਹੋ ਗਿਆ? ਰੌਲਾ ਪੈ ਗਿਆ ਕੋਈ?
ਆਪ ਚ
ਤੇ ਇਹੀ ਤਾਂ ਉਹ ਚਾਹੁੰਦੇ ਵੀ ਆਪਸ ਚ ਲੜਨ।
ਹਾਂ ਬਈ, ਹਲੇ ਪੰਜ ਮਿੰਟ ਤੱਕ ਉਹ ਰੱਖੀ ਹੋਈ ਬੈਠੇ, ਉਹਨਾਂ ਨੂੰ ਉਡੀਕ ਲਓ।
ਹਾਂ।
ਪਟਨਾ ਫਿਰ ਪੱਕੇ ਪੈਰੀ ਪਟਨਾ ਪੈਣਾ।
ਬਿਲਕੁਲ ਬਿਲਕੁਲ
ਹਾਂ।
ਬਿਲਕੁਲ ਜੀ, ਇਹ ਕਿਸਾਨ ਕਹਿ ਰਹੇ ਨੇ ਕਿ ਸਾਡੇ ਆਗੂਆਂ ਦਾ ਜਦੋਂ ਕਾਲ ਆਏਗੀ, ਜੇ ਸਾ- ਸਾਡੇ ਆਗੂ ਜਦੋਂ ਕਹਿਣਗੇ ਅਸੀਂ ਫੇਰ ਹੀ ਅੱਗੇ ਵਧਾਂਗੇ। ਤੇ ਚੰਗੀ ਗੱਲ ਹੈ ਜੀ, ਆਗੂਆਂ ਦੇ ਕਹਿਣੇ ਤੇ ਚੱਲਣਾ ਚਾਹੀਦਾ। ਪਰ ਬਹੁਤੇ ਇੱਥੇ ਨੌਜਵਾਨ ਜੋ ਕਿਸੇ ਜਥੇਬੰਦੀ ਨਾਲ ਵੀ ਸੰਬੰਧਿਤ ਹੈ ਨਹੀਂਗੇ, ਉਹ ਵੀ ਇੱਥੇ ਪਹੁੰਚੇ ਨੇ। ਪਰ ਸਵਾਲ ਖੜੇ ਹੋ ਰਹੇ ਨੇ ਕਿ ਉਹ ਮਾਹੌਲ ਖਰਾਬ ਕਰਨ ਵਾਸਤੇ ਪਹੁੰਚੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਇੱਧਰ ਕਿਸਾਨਾਂ ਦਾ ਜੁਗਾੜ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਫਿਰ ਤੋਂ। ਆ ਪੱਖਾ ਲਾਇਆ ਹੋਇਆ ਹੈ ਜੀ ਇੱਧਰ, ਪੱਖੇ ਲਾ ਕੇ ਜਿਹੜਾ ਇਹ ਉਧਰ ਨੂੰ ਜਿਹੜਾ ਧੂੰਆਂ, ਮੰਨ ਲਓ ਇੱਧਰ ਹੰਝੂ ਗੈਸ ਦੇ ਗੋਲੇ ਸਿੱਟੇ ਜਾਣਗੇ, ਉਹਨਾਂ ਗੋਲਿਆਂ ਦਾ ਧੂੰਆਂ ਉਧਰ ਵਾਪਸ ਭੇਜਣ ਵਾਸਤੇ ਕਿਸਾਨਾਂ ਵੱਲੋਂ ਜੁਗਾੜ ਲਾਇਆ ਹੋਇਆ। ਪੱਖਾ ਵੱਡਾ ਦੇਖ ਸਕਦੇ ਹੋ, ਜੇ ਤੇ ਗੋਲੀ ਵੀ ਵੱਜੇ ਪੱਖਾ ਖਰਾਬ ਨਹੀਂ ਹੋ ਸਕਦਾ, ਕਿਉਂਕਿ ਲੋਹੇ ਦਾ ਪੱਖਾ ਬਣਿਆ ਹੋਇਆ ਹੈ। ਤਾਂ ਉਧਰੋਂ ਸ਼ਾਫਟ ਘੁੰਮਦੀ ਆ ਤਾਂ ਪੱਖੇ ਦੇ ਪਰ ਘੁੰਮਦੇ ਆ। ਇਹ ਪੰਜਾਬੀਆਂ ਦੇ ਜੁਗਾੜ ਨੇ। ਉੱਪਰ ਅਸਮਾਨ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਪਤੰਗ ਹੀ ਪਤੰਗ ਤੁਹਾਨੂੰ ਨਜ਼ਰ ਆਉਣਗੇ। ਉਧਰੋਂ ਪੈਰਾਮਿਲਟਰੀ ਫੋਰਸ ਦੇ ਜਵਾਨ ਜਿਹੜੇ ਉਹ ਡਰੋਨ ਵੀ ਨਹੀਂ ਉਡਾ ਸਕਦੇ, ਕਿਉਂਕਿ ਜੇਕਰ ਡਰੋਨ ਉਡਾਉਣਗੇ ਲੱਖਾਂ ਦਾ ਡਰੋਨ ਇਹਨਾਂ ਵੱਲੋਂ ਇੱਧਰਲੇ ਪਾਸੇ ਸਿੱਟ ਲਿਆ ਜਾਏਗਾ। ਤਾਂ ਇਹ ਪੰਜਾਬੀਆਂ ਦੀਆਂ ਤਸਵੀਰਾਂ ਨੇ, ਪੰਜਾਬੀਆਂ ਦੇ ਹੌਸਲੇ ਦੀਆਂ ਤਸਵੀਰਾਂ ਨੇ। ਨੌਜਵਾਨੀ ਪੂਰੀ ਜੋਸ਼ ਦੇ ਵਿੱਚ ਹੈ। ਨੌਜਵਾਨ ਇਹੀ ਇੰਤਜ਼ਾਰ ਕਰ ਰਹੇ ਨੇ ਕਿ ਕਿਹੜੀ ਘੜੀ ਸਾਨੂੰ ਇਹ ਕਾਲ ਮਿਲੇ ਜਾਂ ਆਗੂ ਸਾਹਿਬਾਨ ਕਹਿਣ ਵੀ ਭਾਈ ਅੱਗੇ ਵੱਧ ਜਾਓ।
ਇੱਥੇ ਇੱਕ ਦੋਸਤੋ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਇੱਕ ਨੌਜਵਾਨ ਹੈ, ਜਿਹੜੇ ਅਣਜਾਣ ਨੌਜਵਾਨ ਨੇ ਉਹਨਾਂ ਨੂੰ ਰੋਕਣ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਈ ਕਿਉਂ ਨਹੀਂ ਮੰਨ ਰਹੇ ਤੁਹਾਡੀ ਗੱਲ, ਕਿਉਂ ਨਹੀਂ ਮੰਨ ਰਹੇ ਬਾਈ ਜੀ ਇਹ?
ਵੀਰ ਜੀ, ਇਹ ਇਹ ਸਾਡਾ ਹੀ ਯੂਥ ਆ, ਗਰਮ ਖੂਨ ਆ, ਇਹ ਵੀ ਇੱਧਰ ਦੇਣਗੇ।
ਇਧਰਲੇ ਪਾਸੇ ਆ ਜਾਓ। ਹਾਂ
ਸਾਡੇ ਨਾਲ ਆਗੂਆਂ ਨਾਲ ਮੈਂ ਦੱਸ ਦੇਣਾ ਕਿਉਂ ਨਹੀਂ ਮੰਨ ਰਹੇ। ਆਜੋ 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 ਆਜੋ,
ਬਿਲਕੁਲ, ਤੇ ਬਿਲਕੁਲ ਆਹ ਨੌਜਵਾਨ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਹਨਾ ਗਾਈਡ ਕਰ ਰਿਹਾ।
ਆ ਲੈ ਲਓ, ਆ ਕਰ ਲਓ ਗੱਲ, ਆ ਕਰ ਲਓ ਗੱਲ, ਕਿਉਂ ਨਹੀਂ ਮੰਨ ਰਹੇ ਤੁਹਾਨੂੰ ਦੱਸ ਦਿੰਦੇ ਕਿਉਂ ਨਹੀਂ।
ਤੇ ਹਾਂਜੀ, ਇਹ ਨੌਜਵਾਨ ਕਿਉਂ ਨਹੀਂ ਮੰਨ ਰਹੇ ਜੀ? ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਵੀ ਵਾਪਸ ਆ ਜਾਓ, ਵੀ ਸ਼ਾਂਤਮਈ ਰਹੋ, ਕਿਉਂ ਨਹੀਂ ਮੰਨ ਰਹੇ ਉਹ ਨੌਜਵਾਨ?
ਨਹੀਂ ਜੀ, ਅਸੀਂ ਵੇਖੋ ਸਾਡੀ ਤੇ ਆ ਵੀ ਸਾਡੀਆਂ ਮੰਗਾਂ ਲਾਉਣੀਆਂ ਚਾਹੀਦੀਆਂ, ਕੋਈ ਬੈਰੀਕੇਡ ਤੋੜਨੇ ਕੋਈ ਸਾਡਾ ਅਣਖ ਦਾ ਸਵਾਲ ਨਹੀਂ ਆ।
ਹਾਂ ਹਾਂ
ਅਸੀਂ ਤੇ ਨੌਜਵਾਨਾਂ ਨੂੰ ਅਪੀਲ ਕਰ ਰਹੇ ਆ ਵੀ ਆਪਾਂ ਵੇਖੋ ਗੱਲਬਾਤ ਕੱਲ ਵੀ ਹੋਈ ਆ, ਅਠਾਰਾਂ ਤਰੀਕ ਨੂੰ ਫੇਰ ਸਾਡੀ ਮੀਟਿੰਗ ਆ।
ਹਾਂ
ਜੇ ਆਹ ਮੀਟਿੰਗਾਂ ਦੇ ਵਿੱਚੋਂ ਨਹੀਂ ਕੁਝ ਨਿਕਲਦਾ, ਸਰਕਾਰ ਭੱਜਦੀ ਆ ਤੇ ਫਿਰ ਕੋਈ ਆਪਣਾ ਫੈਸਲਾ ਜਥੇਬੰਦੀਆਂ ਕਰ ਲੈਣਗੇ, ਸਾਂਝਾ ਫੋਰਮ ਕਰ ਲੂਗਾ।
ਹਾਂ
ਇਹ ਆਪਣਾ ਅਨੁਸ਼ਾਸਨ ਦੇ ਵਿੱਚ ਰਹੀਏ, ਠੀਕ ਆ। ਕੁਝ ਬਹੁਤ ਗਿਣਤੀ ਜਿਹੜੀ ਆ ਉਹ ਜਥੇਬੰਦ ਆ, ਸਹਿਮਤ ਆ। ਆ ਕੁਝ ਨੌਜਵਾਨ ਜਿਹੜੇ ਕਹਿੰਦੇ ਉਹਨਾਂ ਨੂੰ ਵੀ ਅਸੀਂ ਜਿਹੜੇ ਆ ਪਿਆਰ ਨਾਲ ਸਮਝਾ ਰਹੇ।
ਇਹ ਕਿਸੇ ਜਥੇਬੰਦੀ ਨਾਲ ਸੰਬੰਧਿਤ ਹੈ ਜਾਂ ਆਪ ਮੁਹਾਰੇ ਆਏ ਹੋਏ ਨੇ?
ਨਹੀਂ ਹੋ ਸਕਦਾ ਵੇਖੋ ਜਥੇਬੰਦੀ ਨਾਲ ਸੰਬੰਧਿਤ ਵੀ ਕੁਝ ਹੋਣਗੇ, ਬਾਕੀ ਇਹ ਵੀ ਚਲੋ ਆਸ-ਪਾਸ ਦੇ ਪਿੰਡਾਂ ਤੋਂ ਵੀ ਕੁਝ ਆਏ ਆ ਤੇ ਸਾਡੇ ਆਪਣੇ ਕੋਈ ਨਹੀਂ, ਇਹਨਾਂ ਨੂੰ ਪਿਆਰ ਨਾਲ ਸਮਝਾ ਰਹੇ ਆ, ਸਮਝ ਜਾਣਗੇ ਵੀ ਅਸੀਂ ਜਿਹੜਾ ਵਾ ਜਾਬਤੇ ਵਿੱਚ ਰਹਿ ਕੇ ਆਪਣੀਆਂ ਮੰਗਾਂ ਹੱਲ ਕਰਾਉਣ ਆਏ ਆ। ਕੋਈ ਸਾਡਾ ਅਣਖ ਦਾ ਸਵਾਲ ਨਹੀਂ ਵੀ ਅਸੀਂ ਇੱਧਰ ਜ਼ਰੂਰੀ ਜਾਣਾ ਜਾਣਾ ਮੰਗ।
ਬਿਲਕੁਲ, ਤਾਂ ਜੋ ਨੈਸ਼ਨਲ ਮੀਡੀਆ ਵੀ ਗਲਤ ਤਰੀਕੇ ਨਾਲ ਦਿਖਾ ਰਿਹਾ ਕਿਸਾਨਾਂ ਨੂੰ।
ਬਿਲਕੁਲ ਬਿਲਕੁਲ, ਸਾਈਂ ਤੇ ਇਹਨਾਂ ਨੂੰ ਅਪੀਲ ਕਰਦੇ ਆ। ਆ ਕੋਈ ਕੱਲ ਵੀ ਜਿਹੜੇ ਸੀ ਇੱਕ ਦੋ ਵਾਰੀ ਆਏ ਸਮਝਾਏ, ਅੱਜ ਵੀ ਸਮਝਾਵਾਂਗੇ ਇਹਨਾਂ ਨੂੰ ਬੱਚਿਆਂ ਨੂੰ ਵੀ ਨਹੀਂ ਆਪਾਂ ਜਾਬਤੇ ਚ ਰਹਿ ਕੇ ਸੰਘਰਸ਼ ਕਰਨਾ ਵਾ।
ਜੀ ਬਿਲਕੁਲ ਜੀ, ਇਹ ਬਜ਼ੁਰਗਾਂ ਨੇ ਕਿਉਂਕਿ ਇਹਨਾਂ ਨੇ ਤਾਪ ਹੰਢਾਇਆ, ਉਹ ਸਮਾਂ ਹੰਢਾਇਆ, ਅੰਦੋਲਨ ਇਹਨਾਂ ਨੇ ਬਹੁਤ ਸਾਰੇ ਕੀਤੇ ਹੋਣਗੇ। ਨੌਜਵਾਨਾਂ ਨੂੰ ਸਮਝਾ ਰਹੇ ਨੇ, ਪਰ ਨੌਜਵਾਨ ਮੰਨਣ ਲਈ ਰਾਜੀ ਨਹੀਂ ਹੈਗੇ। ਨੌਜਵਾਨ ਜੋਸ਼ ਦੇ ਵਿੱਚ ਨੇ, ਨੌਜਵਾਨ ਕਹਿੰਦੇ ਵੀ ਅਸੀਂ ਹਰ ਹਾਲਤ ਦੇ ਵਿੱਚ ਅੱਗੇ ਵਧਾਂਗੇ। ਕੀ ਹਾਲ ਜੀ, ਕਿੱਦਾਂ ਹਾਲ ਚਾਲ?
ਵਿਗੜਦਾ ਕੰਮ।
ਤੇ ਬਿਲਕੁਲ ਜੀ ਬਿਲਕੁਲ, ਉਹ ਪ੍ਰਧਾਨ ਸਾਹਿਬ ਨਾਲ ਗੱਲ ਹੀ ਸੀਗੀ ਮੈਂ।
ਮੇਰੇ ਕਰਦੇ।
ਆ ਜਾਓ ਇੱਧਰਲੇ ਪਾਸੇ ਆ ਜਾਓ। ਇੱਧਰ ਬਾਈ ਜੀ ਹੁਣੀ ਵੀ ਪਹੁੰਚੇ ਨੇ। ਹਾਂਜੀ ਬਾਈ ਜੀ, ਕੀ ਕਹੋਗੇ ਜੀ?
ਸੋ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਹਰਜੀਤ ਸਿੰਘ ਠਾਕਰ ਮਾਨਸਾ ਜ਼ਿਲ੍ਹੇ ਤੋਂ ਜੀ। ਸਾਡੀਆਂ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ ਐਮਐਸਪੀ ਨੂੰ ਲੈ ਕੇ।
ਹਾਂ
ਸੋ ਹੁਣ ਸਾਡੀ ਸੰਡੇ ਨੂੰ ਮੀਟਿੰਗ ਹੈ ਜੀ, ਅਠਾਰਾਂ ਤਰੀਕ ਨੂੰ ਐਤਵਾਰ ਦੀ ਮੀਟਿੰਗ ਹੈ ਮੋਦੀ ਸਰਕਾਰ ਦੇ ਨਾਲ ਐਮਐਸਪੀ ਨੂੰ ਲੈ ਕੇ, ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਔਰ ਕਰਜ਼ੇ ਮੁਕਤੀ ਨੂੰ ਲੈ ਕੇ। ਉਹ ਮੀਟਿੰਗ ਜੀ ਸੌ ਪਰਸੈਂਟ ਸਿਰੇ ਚੜੇਗੀ, ਸਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ ਜੀ, ਇਹ ਸਾਨੂੰ ਪੂਰਾ ਭਰੋਸਾ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲਓ, ਜਿੱਦਾਂ ਕਿਸਾਨ ਆਗੂ ਕਹਿੰਦੇ ਆ ਉਹਨਾਂ ਦੇ ਅਨੁਸਾਰ ਚੱਲੋ। ਆਪਾਂ ਕਿਸਾਨ ਆਗੂਆਂ ਦੇ ਕਹੇ ਬਗੈਰ ਇਹ ਬੈਰੀਗੇਟ ਨਹੀਂ ਤੋੜਨਾ। ਜਦੋਂ ਕਿਸਾਨ ਆਗੂਆਂ ਨੇ ਐਲਾਨ ਕਰਤਾ ਤਾਂ ਆਪਾਂ ਬੈਰੀਗੇਟ ਤੋੜਾਂਗੇ, ਦਿੱਲੀ ਵੀ ਜਾਵਾਂਗੇ, ਮੋਦੀ ਦੀ ਸੰਘੀ ਨੱਪਾਂਗੇ, ਖੱਟਰ ਦੀ ਸੰਘੀ ਨੱਪਾਂਗੇ। ਉਹ ਦੀਪ ਦੀਪ ਸਿੱਧੂ ਦੀ ਇੱਕੋ ਗੱਲ ਯਾਦ ਆਉਂਦੀ ਹੈ, ਕਹਿੰਦਾ ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ।
ਹਾਂ ਹਾਂ
ਇਹ ਸਾਨੂੰ ਦੋਵੇਂ ਚਾਹੀਦੇ ਨੇ, ਜਿੱਥੋਂ ਵੀ ਮਿਲਣਗੇ ਅਸੀਂ ਛੱਡਣੇ ਥੋੜੀ ਹੈ।
ਉਹ ਬਾਬਾ ਛੱਡ ਦਿਆ, ਕਿੰਨਾ ਕੋਈ ਚੈਨਲ ਨਹੀਂ ਛੱਡ ਦਿਆ, ਕੋਈ ਨਾ ਕੋਈ
ਹਾਂ
ਬੋਲੇ ਸੋ ਨਿਹਾਲ।
ਤੁਸੀਂ ਵੀ ਭਰਾ ਮੇਰੇ ਬਚਾਓ ਇਹਨਾਂ ਨੇ ਮੁੜ ਕੇ।
ਤਾਂ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ ਬਿਲਕੁਲ ਬਾਪੂ ਜੀ, ਆਪਾਂ ਤੁਹਾਡੇ ਨਾਲ ਸਹਿਮਤ ਹਾਂ, ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ ਕਿਸੇ ਵੀ ਹਾਲਤ ਦੇ ਵਿੱਚ। ਬਿਲਕੁਲ
ਆਪਣੇ
ਤਾਂ ਬਿਲਕੁਲ ਜੀ, ਇਹ ਤਸਵੀਰਾਂ ਨੇ ਜਿਹੜੀਆਂ ਸ਼ੰਭੂ ਮੋਰਚੇ ਦੀਆਂ, ਇਹ ਤਸਵੀਰਾਂ ਨੇ ਜਿੱਥੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜਿਹੜੇ ਨੌਜਵਾਨ ਨੇ, ਕੁਝ ਆਪਾਂ ਹੁੱਲੜਬਾਜ਼ ਵੀ ਕਹਿ ਸਕਦੇ ਹਾਂ, ਜਿਹੜੇ ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਿਆਣੇ ਬਜ਼ੁਰਗਾਂ ਵੱਲੋਂ ਉਹਨਾਂ ਨੂੰ ਸਮਝਾਇਆ ਜਾ ਰਿਹਾ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਹੁਣ ਇਸੇ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਦਿੱਲੀ ਕੂਚ ਕਰਨ ਦੇ ਵਿੱਚ ਲਈ ਕਿਸਾਨਾਂ ਨੂੰ ਜਾਣ ਦਿੱਤਾ ਜਾਏਗਾ ਜਾਂ ਨਹੀਂ, ਜਾਂ ਕਿਸਾਨ ਇੱਥੇ ਰੁਕਦੇ ਨੇ, ਆਪਣੇ ਆਪ ਦੇ ਵਿੱਚ ਸਵਾਲ ਹੈ। ਦੇਖਣਾ ਹੋਏਗਾ ਕਿ ਕਦੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਕਿਉਂਕਿ ਬੈਰੀਕੇਡ ਲਗਾਏ ਹੋਏ ਨੇ। ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਫਿਲਹਾਲ ਇੱਥੇ ਮਾਹੌਲ ਪੂਰਾ ਗਰਮਾਇਆ ਹੋਇਆ, ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ। ਉਧਰ ਦੂਸਰੇ ਪਾਸੇ ਪੈਰਾਮਿਲਟਰੀ ਫੋਰਸ ਦੇ ਜਵਾਨ ਤੈਨਾਤ ਨੇ, ਇੱਧਰ ਇੱਕ ਪਾਸੇ ਕਿਸਾਨ ਨੇ। ਕਿਸਾਨ ਕਹਿੰਦੇ ਅਸੀਂ ਹਰ ਹਾਲਤ ਦੇ ਵਿੱਚ ਅੱਗੇ ਜਾਵਾਂਗੇ, ਪਰ ਜਿਹੜੇ ਉਧਰ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, ਜਦੋਂ ਕਿਸਾਨ ਅੱਗੇ ਵਧਦੇ ਨੇ, ਇਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ। ਤਾਂ ਹੁਣ ਸਰਕਾਰ ਨਾਲ ਕਿਸਾਨਾਂ ਦੀ ਸਹਿਮਤੀ ਬਣਦੀ ਹੈ ਜਾਂ ਨਹੀਂ, ਜਾਂ ਇਹਨਾਂ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਏਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ।